ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕਿਸਾਨ ਭਰਾਵੋ, ਜੰਗਲੀ ਸੂਰਾਂ ਦਾ ਨੁਕਸਾਨ ਦੱਸ ਰਿਹਾ ਤੁਹਾਨੂੰ ਵੀ ਕਿੰਨਾ ਜ਼ਿਆਦਾ ਨੁਕਸਾਨ ਕਰਦੇ ਆ। ਜਦੋਂ ਇੱਕ ਵਾਰ ਤੁਹਾਡੇ ਖੇਤ ਵਿੱਚ ਆਉਣ ਲੱਗ ਜਾਣ ਨਾ, ਤੇ ਫੇਰ ਬੜੇ ਔਖੇ ਨਿਕਲਦੇ ਆ। ਜਿਵੇਂ ਤੁਸੀਂ ਬੈਕ ਸਾਈਡ ਗੰਨਾ ਲੱਗਿਆ ਦੇਖ ਰਹੇ ਹੋ, ਤੇ ਗੰਨੇ ਵਿੱਚ ਆਮ ਹੀ ਰਹਿਣ ਲੱਗ ਜਾਂਦੇ ਆ ਇਹ। ਗੰਨਾ ਵੀ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਆ, ਇਦਾਂ ਨਹੀਂ ਹੈਗਾ ਵੀ ਕਈ ਕਿੱਲਿਆਂ 'ਚ ਆ, ਇੱਕ ਵਿੱਘੇ ਡੇਢ ਵਿੱਘੇ 'ਚ ਹੋਣਾ ਇਹ, ਤੇ ਇਹਦੇ ਵਿੱਚ ਆ ਕੇ ਰਹਿਣ ਲੱਗ ਗਏ। ਤੇ ਆਹ ਜਿਹੜੀ ਬੇਲ ਸਾਰੀ ਪੱਟ ਕੇ ਰੱਖਤੀ ਇਹਨਾਂ ਨੇ, ਤੇ ਬੇਲ ਬੜੀ ਔਖੀ ਮਿਲੀ ਸੀ ਆਪਾਂ ਨੂੰ। ਆਹ ਦੇਖੋ ਤੁਸੀਂ, ਇੰਨੀ ਵਧੀਆ ਇਹਦੀ ਗਰੋਥ ਹੋ ਗਈ ਸੀ ਹਨਾ, ਤੇ ਬਹੁਤ ਟਾਈਮ ਬਾਅਦ ਜਾਣੀ ਮੈਨੂੰ ਇਹ ਕਟਿੰਗ ਮਿਲੀ ਸੀ। ਸ਼ਕਰਕੰਦੀ ਦੀ ਬੇਲ ਆ ਦੋਸਤੋ, ਤੇ ਕਿਆਰੀਆਂ ਪੂਰੀਆਂ ਭਰ ਗਈਆਂ ਸੀਗੀਆਂ ਬੇਲਾਂ ਨਾਲ। ਤੇ ਇੱਕ ਦਿਨ ਪਤਾ ਨਹੀਂ ਕੀ ਹੋਇਆ, ਸਾਰੀਆਂ ਬੇਲਾਂ ਹਨਾ ਪੱਟ ਕੇ, ਆ ਤੁਸੀਂ ਦੇਖ ਸਕਦੇ ਹੋ, ਸਾਰੀਆਂ ਜੜ੍ਹਾਂ ਚੋਂ ਪੱਟ ਕੇ ਮਾਰੀਆਂ। ਤੇ ਇਹ ਦੋਸਤੋ ਜਿਵੇਂ ਮੁਰਕ ਹੋ ਗਿਆ ਹਨਾ, ਮੋਥਾ ਹੋ ਗਿਆ, ਉੱਥੇ ਉਹ ਵੱਟਾਂ ਨੂੰ ਜ਼ਿਆਦਾ ਨੁਕਸਾਨ ਕਰਦੇ ਆ, ਜਾਂ ਸ਼ਕਰਕੰਦੀ ਜਿੱਥੇ ਲੱਗੀ ਹੋਈ ਆ, ਜੇ ਇੱਕ ਵਾਰੀ ਪਤਾ ਲੱਗ ਜੇ ਫੇਰ ਸਾਰੀਆਂ ਉਧੇੜ ਦਿੰਦੇ ਆ ਵੱਟਾਂ। ਤੇ ਗੰਨੇ ਨੂੰ ਵੀ ਬੜਾ ਜਾਣੀ ਤੋੜ ਮਰੋੜ ਕੇ ਰੱਖਤਾ, ਵਿੱਚੋਂ ਸਾਰਾ ਭੰਨਤਾ। ਤੇ ਜਿਵੇਂ ਹੁਣ ਆਲੂਆਂ ਦੀ ਬਿਜਾਈ ਚੱਲਦੀ ਆ ਹਨਾ, ਆਲੂਆਂ ਦੀ ਬਿਜਾਈ ਵਾਲੇ ਵਾਹਣ ਦੇ ਨਾਲ ਗੰਨਾ ਲੱਗਿਆ ਹੋਇਆ ਜਾਂ ਮੱਕੀ ਆ, ਜੇ ਉੱਥੇ ਇੱਕ ਵਾਰੀ ਆਉਣ ਲੱਗ ਗਏ ਨਾ ਸੂਰ ਦੋਸਤੋ, ਤੇ ਹੋ ਸਕਦਾ ਤੁਹਾਡੀਆਂ ਸਾਰੀਆਂ ਜਿਹੜੀਆਂ ਵੱਟਾਂ ਨੇ ਹਨਾ ਆਲੂਆਂ ਵਾਲੀਆਂ, ਸਾਰੀਆਂ ਉਧੇੜ ਦੇਣ, ਉੱਥੇ ਇਕੱਲੇ ਆਲੂ ਹੀ ਦੇਖਣ ਨੂੰ ਮਿਲਣ ਤੁਹਾਨੂੰ। ਤੇ ਇਸ ਕਰਕੇ ਕਹਿਣਾ ਵੀ ਜਿਹੜੇ ਭਰਾਵਾਂ ਦੀਆਂ ਜ਼ਮੀਨਾਂ ਗੰਨੇ ਵਾਲੇ ਵਾਹਣ ਨਾਲ ਜਾਂ ਜਿੱਥੇ ਜ਼ਿਆਦਾ ਮੱਕੀ ਲੱਗਦੀ ਆ ਵੀ ਉੱਥੇ ਲੱਗਦੀਆਂ ਨੇ, ਉਹਨਾਂ ਨੂੰ ਹੱਲ ਕਰਨਾ ਦੋਸਤੋ ਪੈਣਾ, ਕਿਉਂਕਿ ਨਹੀਂ ਜੇ ਇੱਕ ਵਾਰੀ ਤੁਹਾਡੇ ਖੇਤ ਆਉਣ ਲੱਗ ਗਏ ਨਾ ਇਹ, ਫੇਰ ਇਹ ਫਸਲਾਂ ਦਾ ਬਹੁਤ ਨੁਕਸਾਨ ਕਰਨਗੇ, ਕਿਉਂਕਿ ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੁੰਦੀ ਹੈਗੀ ਤੇ ਇਹਨਾਂ ਨੂੰ ਕੱਢਣਾ ਬਹੁਤ ਔਖਾ ਹੋ ਜਾਂਦਾ। ਤੇ ਅਸੀਂ ਹੁਣ ਦੇਖਦੇ ਹਾਂ ਅੱਗੇ ਜਾ ਕੇ ਝਟਕਾ ਮਸ਼ੀਨ ਲਾਵਾਂਗੇ। ਇਹਦਾ ਇੱਕੋ ਇੱਕ ਹੱਲ ਆ ਝਟਕਾ ਮਸ਼ੀਨ, ਕਿਉਂਕਿ ਇੱਕ ਵਾਰੀ ਕਰੰਟ ਜਿਹਾ ਲੱਗਦਾ, ਝਟਕਾ ਜਿਹਾ ਲੱਗਦਾ, ਫੇਰ ਨਹੀਂ ਆਉਂਦੇ। ਤੇ ਇਸ ਕਰਕੇ ਜਿੰਨੇ ਵੀ ਭਰਾ ਆਲੂਆਂ ਦੀ ਬਿਜਾਈ ਕਰਦੇ ਆ ਜਾਂ ਕਰਕੇ ਹਟੇ ਆ, ਜ਼ਰੂਰ ਆਪਣੀਆਂ ਫਸਲਾਂ ਦਾ ਧਿਆਨ ਰੱਖਿਓ, ਕਿਉਂਕਿ ਜੇ ਇੱਕ ਵਾਰੀ ਆ ਗਏ ਬਹੁਤ ਨੁਕਸਾਨ ਕਰ ਦੇਣਾ ਇਹਨਾਂ ਨੇ। ਤੇ ਜ਼ਰੂਰ ਆਪਣੇ ਖੇਤਾਂ ਦਾ ਗੇੜਾ ਮਾਰਦੇ ਰਿਹਾ ਕਰੋ। ਧੰਨਵਾਦ ਦੋਸਤੋ।